ਸਾਰੇ ਪਿੰਡ ਨੂੰ ਮੁਆਵਜ਼ਾ ਮਿਲ ਗਿਆ, ਤੁਸੀਂ ਕਹਿੰਦੇ ਹੋ ਤੁਹਾਨੂੰ ਮੁਆਵਜ਼ਾ ਨਹੀਂ ਮਿਲਿਆ।
ਪਰ ਸਾਨੂੰ ਨਹੀਂ ਮਿਲਿਆ।
ਦੀ ਉਮਰ ਜਿਹੜੇ ਘਰੇ ਆਰਾਮ ਕਰਨ ਦੀ ਉਮਰ ਹੈ, ਇਸ ਉਮਰ 'ਚ ਇੱਥੇ ਧਰਨੇ ਤੇ ਬੈਠੇ ਕੀ ਮਜਬੂਰੀ ਪੈ ਗਈ?
ਚੱਲ ਛੱਬੀ ਕਿੱਲੇ ਦਾ ਪੂਲਾ ਰੁੜ ਗਿਆ, ਛੇ ਸੱਤ ਲੱਖ ਦਾ ਦੇ ਲਾ ਵੀ ਉਹ ਕਿੰਨਾ ਨੁਕਸਾਨ ਹੋ ਗਿਆ।
ਜਿੱਦਾਂ ਜਿੱਦਾਂ ਪਾਣੀ ਇੱਧਰ ਨੂੰ ਆਉਂਦਾ ਗਿਆ, ਜ਼ਮੀਨਾਂ ਹੜ੍ਹਦੀਆਂ ਗਈਆਂ, ਉੱਦਾਂ ਉੱਦਾਂ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਗਏ। ਸਾਡੇ ਹਲਕੇ ਦਾ ਐਮਐਲਏ ਆ, ਉਹ ਇੱਥੇ ਆ ਕੇ ਫੋਟੋਆਂ ਹੀ ਖਿਚਾਉਂਦਾ ਰਿਹਾ, ਉਹਨੇ ਨਹੀਂ ਕੋਈ ਐਦਾਂ ਦਾ ਕਦਮ ਚੱਕਿਆ। ਜਾਂ ਡਾਕਟਰ ਅਮਰ ਸਿੰਘ ਨੇ ਪੰਜਾਹ ਲੱਖ ਦਾ ਵਾਅਦਾ ਕੀਤਾ, ਸਾਨੂੰ ਨਹੀਂ ਪਤਾ ਉਹ ਕਿੱਥੇ ਗਏ ਸਾਰੇ ਪੈਸੇ। ਹੁਣ ਦੋ ਤਿੰਨ ਮਹੀਨਿਆਂ ਤੋਂ ਅਸੀਂ ਚੁੱਪ ਕਰਕੇ ਬੈਠੇ ਸੀ ਪਿੰਡਾਂ ਵਾਲੇ ਸਾਰੇ ਕਿ ਇਹ ਬੰਨ ਲੱਗ ਜੂਗਾ, ਬੰਨ ਲੱਗ ਜੂਗਾ। ਤੇ ਅਠਾਈ ਤਰੀਕ ਨੂੰ ਮੈਂ ਧਰਨੇ ਤੇ ਬਹਿ ਗਿਆ, ਜਦੋਂ ਇਹ ਸਾਰਾ ਮੈਨੂੰ ਪਤਾ ਲੱਗਿਆ ਨਾ ਵੀ ਨਹੀਂ ਹੋਣਾਗਾ। ਕਿਹਾ ਕਿ ਵੀ ਜਿੰਨਾ ਚਿਰ ਇਹ ਬਣਦਾ ਨਹੀਂ ਉਨਾ ਚਿਰ ਉੱਠਣਾ ਨਹੀਂ। ਦਸ ਤਰੀਕ ਦਾ ਇਹਨਾਂ ਨੂੰ ਟਾਈਮ ਦੇ ਦਿੱਤਾ, ਜੇ ਬਣਾਉਂਦੇ ਆ ਤਾਂ ਚੰਗੀ ਗੱਲ ਆ, ਨਹੀਂ ਤੇ ਅਸੀਂ ਸਾਧ ਸੰਗਤ ਦੇ ਸੰਯੋਗ ਨਾਲ ਇਹਨੂੰ ਬਣਾਉਣੇ ਚਾਲੂ ਕਰ ਦਾਂਗੇ। ਨਾਲ ਤੌਰ ਤੇ ਦੋ ਵਾਰੀ ਡੀਸੀ ਸਾਹਿਬ ਕੋ ਗਿਆ, ਉਹਨਾਂ ਨੇ ਮੈਨੂੰ ਇਹੀ ਜਵਾਬ ਦਿੱਤਾ ਕਿ ਡੀਸੀ ਸਾਹਿਬ ਮੀਟਿੰਗ ਦੇ ਵਿੱਚ ਨੇ।
ਤੁਹਾਨੂੰ ਲੱਗਦਾ ਵੀ ਕੁਛ ਇਹ ਧਰਨੇ ਦਾ ਅਸਰ ਹੋਊਗਾ?
ਇਹ ਤਾਂ ਜੀ ਹੁਣ ਮਜਬੂਰ ਹੋ ਕੇ ਕਰਨਾ ਪਿਆ। ਜੇ ਕੁਝ ਕਰਦੇ ਹੁੰਦੇ, ਕੁਝ ਦਿਖਦਾ ਹੁੰਦਾ, ਫਿਰ ਆਪਾਂ ਨੂੰ ਠੰਡ 'ਚ ਬੈਠਣ ਦੀ ਕੀ ਲੋੜ ਸੀਗੀ?
ਨਹੀਂ, ਹਾਲੇ ਤੱਕ ਤੁਹਾਡੇ ਦੇ ਤੱਕ ਕਿਸੇ ਨੇ ਪਹੁੰਚ ਕੀਤੀ ਕਿ ਨਹੀਂ?
ਹਾਲੇ ਤੱਕ ਤਾਂ ਕਿਸੇ ਨੇ ਕੋਈ ਪਹੁੰਚ ਨਹੀਂ ਕੀਤੀ।
ਨਹੀਂ, ਜਦੋਂ ਹੜ੍ਹ ਆਏ ਸੀਗੇ ਉਦੋਂ ਤਾਂ ਡੀਸੀ ਸਾਹਿਬ ਵੀ ਆਪ ਨਾਲ ਲੱਗ ਲੱਗ ਕੇ ਬੋਰੇ ਚਕਾਉਂਦੇ ਹੁੰਦੇ ਸੀ, ਤੇ ਹੁਣ ਜਦੋਂ ਤੁਸੀਂ ਮਿਲਣ ਜਾਂਦੇ ਹੋ ਤਾਂ ਤੁਹਾਨੂੰ ਮਿਲਣ ਦਾ ਵੀ ਸਮਾਂ ਨਹੀਂ ਦਿੱਤਾ।
ਅਸੀਂ ਜਦੋਂ ਇਹਨਾਂ ਨੂੰ ਲੱਗ ਰਿਹਾ ਸੀ ਵੀ ਹੁਣ ਪਾਣੀ ਬਾਹਰ ਆ ਜਾਊਗਾ, ਸਾਰਾ ਸ਼ਹਿਰ ਡੁੱਬ ਜਾਊਗਾ, ਜਦੋਂ ਉਹਨਾਂ ਨੂੰ ਗੱਲ ਸਮਝ ਆ ਗਈ ਪਾਣੀ ਦਾ ਬਾਹਰ ਆਣਾ, ਜਿਹਦਾ ਨੁਕਸਾਨ ਦਾ ਹੋਈ ਜਾਣ ਤਾਂ ਬਸ ਠੀਕ ਹੈ, ਪ੍ਰਸ਼ਾਸਨ ਆਪਣੇ ਕੰਮ ਲੱਗ ਗਿਆ, ਗੱਲ ਖਤਮ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਸੋਨੂ ਮੰਗਲੀ ਚੈਨਲ ਦੇ ਨਾਲ। ਦੋਸਤੋ, ਸੰਸਾਰ ਭਰ ਦੇ ਵਿੱਚ ਪਿੰਡ ਸਸਰਾਲੀ ਕਲੋਨੀ ਵਾਲਾ ਬੰਨ ਤਿੰਨ ਕੁ ਮਹੀਨੇ ਪਹਿਲਾਂ ਚੰਗਾ ਸੁਰਖੀਆਂ ਦੇ ਵਿੱਚ ਰਿਹਾ ਸੀ। ਉਸ ਤੋਂ ਬਾਅਦ ਇਹ ਸਤਲੁਜ ਦ- ਬੰਨ ਦੁਬਾਰਾ ਫੇਰ ਤੋਂ ਸੁਰਖੀਆਂ ਦੇ ਵਿੱਚ ਆਇਆ। ਇਸ ਵਾਰ ਇਹਦੇ ਸੁਰਖੀਆਂ ਦੇ ਵਿੱਚ ਆਉਣ ਦੀ ਵਜ੍ਹਾ ਇਹ ਬਣੀ ਆ ਕਿਉਂਕਿ ਬੰਨ ਟੁੱਟੇ ਨੂੰ ਜਿੱਥੇ ਚਾਰ ਮਹੀਨੇ ਦੇ ਕਰੀਬ ਹੋ ਚੁੱਕਿਆ, ਲੇਕਿਨ ਉਹ ਬੰਨ ਬਣਾਉਣ ਦੇ ਲਈ ਵਾਅਦੇ ਬਹੁਤ ਹੋਏ। ਉਹ ਵਾਅਦੇ ਕਿੰਨੇ ਕੁ ਵਫਾ ਹੋਏ, ਉਹ ਆਪਾਂ ਹਫ਼ਤਾ ਕੁ ਪਹਿਲਾਂ ਇੱਕ ਵੀਡੀਓ ਪਾ ਕੇ ਦੱਸਿਆ ਸੀ, ਜਿਹਦੇ ਵਿੱਚ ਸਾਡੇ ਕੈਬਨਿਟ ਮੰਤਰੀ ਸਾਹਿਬ ਨੇ ਲਗਭਗ ਦੋ ਕਰੋੜ ਰੁਪਈਆ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ ਸੀ ਉਹਦੇ ਵਿੱਚ ਉਹਨਾਂ ਨੇ ਡੋਨੇਟ ਕੀਤਾ। ਜਦੋਂ ਕਿ ਇਹ ਜਿਹੜੇ ਲੋਕ, ਜੇ ਜਿਹੜੇ ਪਿੰਡ ਸਭ ਤੋਂ ਵੱਧ ਹੜ੍ਹਾਂ ਦੀ ਮਾਰ ਹੇਠ ਆਏ, ਜਿਹਦੇ ਪਿੰਡ ਦੀ ਜ਼ਮੀਨ ਸਭ ਤੋਂ ਵੱਧ ਨੁਕਸਾਨੀ ਗਈ, ਉਸ ਪਿੰਡ ਨੂੰ ਕੀ ਕੁਛ ਮਿਲਿਆ ਤੇ ਉਸ ਪਿੰਡ ਦੇ ਲੋਕਾਂ ਨੂੰ ਦੁਬਾਰਾ ਕਿਉਂ ਧਰਨਾ ਲਾਉਣਾ ਪਿਆ, ਉਹ ਸਾਰਾ ਕੁਝ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰੀਏ ਉਹਨਾਂ ਨਾਲ ਜਿਹੜੇ ਇਸ ਧਰਨੇ ਦੇ ਵਿੱਚ ਮੋਹਰੀ ਭੂਮਿਕਾ ਨਿਭਾ ਰਹੇ ਨੇ, ਸਰਦਾਰ ਭੋਲਾ ਸਿੰਘ ਜੀ। ਭੋਲਾ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਧੰਨਵਾਦ ਆ ਸੋਨੂੰ ਵੀਰੇ, ਤੁਸੀਂ ਆਏ ਹੋ ਸਾਰ ਲੈਣੇ। ਦੇਖੋ ਕਰੋ ਹੁਣ ਤੁਸੀਂ ਕੀ ਪੁੱਛਣਾ।
ਕੀ ਵਜ੍ਹਾ ਹੋ ਗਈ ਦੁਬਾਰਾ ਫਿਰ ਧਰਨਾ ਲਾਉਣਾ ਪੈ ਗਿਆ?
ਵਜ੍ਹਾ ਵੱਡੇ ਭਾਈ ਤੁਹਾਨੂੰ ਪਤਾ ਹੀ ਆ ਕਿ ਪਿੱਛੇ ਕਾਫੀ ਸੁਰਖੀਆਂ 'ਚ ਰਿਹਾ ਆਪਣਾ ਇਹ ਬੰਨ, ਔਰ ਬੰਨ ਜਿਹੜਾ ਟੁੱਟਿਆ ਵਾ, ਜਦੋਂ ਇਹ ਪਾਣੀ ਆਏ ਸੀਗੇ ਸਾਡੀਆਂ ਜ਼ਮੀਨਾਂ ਪਾਣੀ ਦਰਿਆ ਦਾ ਜਿਹੜਾ ਬੰਨ ਸੀ ਉਹ ਤੋਂ ਪਰੇ ਚੱਲਦੇ ਸੀ, ਪੰਜ ਪੰਜ ਸੱਤ ਸੱਤ ਕਿੱਲੇ ਅੱਗੇ ਲਾਂਘ ਸੀਗੀ। ਜਿੱਦਾਂ ਜਿੱਦਾਂ ਪਾਣੀ ਇੱਧਰ ਨੂੰ ਆਉਂਦਾ ਗਿਆ, ਜ਼ਮੀਨਾਂ ਹੜ੍ਹਦੀਆਂ ਗਈਆਂ, ਉੱਦਾਂ ਉੱਦਾਂ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਗਏ ਕਿ ਤੁਸੀਂ ਇਹਨੂੰ ਹੁਣ ਦੇਖ ਲਓ, ਹੁਣ ਦੇਖ ਲਓ, ਇਹ ਬੰਨ ਟੁੱਟ ਜਾਣਾ ਵਾ। ਉਹ ਕਹਿੰਦੇ ਸੀ ਤਿੰਨ ਸੌ ਮੀਟਰ ਰਹਿ ਗਿਆ, ਤਿੰਨ ਸੌ ਫੁੱਟ ਰਹਿ ਗਿਆ, ਸੌ ਫੁੱਟ 'ਤੇ ਆ ਗਿਆ, ਅਸੀਂ ਉਹਦੇ ਕਾਰਵਾਈਆਂ ਕਰਾਂਗੇ। ਜਦੋਂ ਇਹ ਸਾਰਾ ਬੰਨ ਟੁੱਟ ਗਿਆ, ਫਿਰ ਉਹਨਾਂ ਨੇ ਆਰਜੀ ਬੰਨ ਲਾਣੇ ਸ਼ੁਰੂ ਕਰ ਲਿਆ।
ਹੂੰ
ਉਹ ਆਰਜੀ ਬੰਨ ਵੀ ਵਿੱਚ ਵਿਚਾਲੇ ਛੱਡ ਕੇ ਭੱਜੇ ਹੋਏ ਆ ਹੁਣ, ਕਿਉਂਕਿ ਪਾਣੀ ਹੜ੍ਹ ਜਿਹੜੇ ਆ, ਇਹ ਹੜ੍ਹਾਂ ਦੀ ਜਿਹੜੀ ਮਾਰ ਆਈ ਸੀ ਉਹ ਪਰਮਾਤਮਾ ਦੇ ਅੱਗੇ ਅਰਦਾਸਾਂ ਕਰਨ ਨਾਲ ਘਟ ਗਈ, ਬੰਦ ਹੋ ਗਈ। ਪਰ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ, ਜਾਲੀ ਜਾਂ ਮਾਲੀ, ਜ਼ਮੀਨਾਂ ਹੜ੍ਹ ਗਈਆਂ, ਫਸਲਾਂ ਹੜ੍ਹ ਗਈਆਂ, ਉਹਨਾਂ ਦੀ ਭਰਪਾਈ ਜਿਹੜੀ ਸਾਡੀ ਸਰਕਾਰ, ਜਿਹਨੂੰ ਅਸੀਂ ਆਪ ਚੁਣਦੇ ਹਾਂ, ਜਿਹਨੂੰ ਝਾੜੂ ਵਾਲੀ ਪਾਰਟੀ ਕਹਿ ਦਿੰਦੇ ਹਾਂ, ਉਹਨਾਂ ਨੇ ਭਰਨੀ ਸੀਗੀ, ਕਿਉਂਕਿ ਪੰਜਾਬ ਦੀ ਜਿਹੜੀ ਬਾਗਡੋਰ ਆ ਉਹ ਭਗਵੰਤ ਮਾਨ ਦੇ ਹੱਥ 'ਚ ਆ।
ਹੂੰ
ਉਹਨੇ ਭਰਨੀ ਸੀ, ਪਰ ਉਹਨੇ ਭਰੀ ਨਹੀਂ ਹੈਗੀ। ਜਿੱਥੇ ਸਾਨੂੰ ਲੋੜ ਸੀ ਉਹਦਾ ਸਾਥ ਲੈਣ ਦੀ, ਉੱਥੇ ਉਹ ਬਾਹਰ ਹੋਰਾਂ ਨਾਲ ਘੁੰਮਦੇ ਰਹੇ, ਸਾਡੇ ਹਾਲ ਤੱਕ ਨਹੀਂ ਆਏ। ਚਲੋ ਉਹਦੀ ਛੱਡੋ, ਜਿਹੜਾ ਸਾਡੇ ਹਲਕੇ ਦਾ ਐਮ ਐਲ ਏ ਆ ਉਹ ਇੱਥੇ ਆ ਕੇ ਫੋਟੋਆਂ ਹੀ ਖਿਚਾਉਂਦਾ ਰਿਹਾ, ਉਹਨੇ ਨਹੀਂ ਕੋਈ ਇੱਦਾਂ ਦਾ ਕਦਮ ਚੱਕਿਆ ਕਿ ਅੱਜ ਇਹਨੂੰ ਐਂ ਕਰ ਦਿਓ, ਆਹ ਕੰਮ ਇੱਦਾਂ ਹੋਣਾ ਚਾਹੀਦਾ।
ਹੂੰ
ਉਹ ਵੀ ਫੋਟੋਆਂ ਖਿਚਾ ਕੇ ਜਾਂਦੇ ਰਹੇ ਆ। ਔਰ ਫਿਰ ਹੋਰ ਪਾਰਟੀਆਂ ਦੇ ਜਿੰਨੇ ਨੁਮਾਇੰਦੇ ਆਏ ਆ, ਡਾਕਟਰ ਅਮਰ ਸਿੰਘ ਆਇਆ ਜਾਂ ਸੁਖਬੀਰ ਬਾਦਲ ਆਇਆ, ਜਿਹੜੇ ਉਹ ਪੈਸੇ ਮਾੜੇ ਮੋਟੇ ਦੇ ਕੇ ਗਏ ਆ, ਜਾਂ ਡਾਕਟਰ ਅਮਰ ਸਿੰਘ ਨੇ ਪੰਜਾਹ ਲੱਖ ਦਾ ਵਾਅਦਾ ਕੀਤਾ, ਸਾਨੂੰ ਨਹੀਂ ਪਤਾ ਉਹ ਕਿੱਥੇ ਗਏ ਸਾਰੇ ਪੈਸੇ। ਜੇ ਉਹ ਪੈਸੇ ਅੱਜ ਹੁੰਦੇ ਸ਼ਾਇਦ ਬੰਨ ਵੀ ਲੱਗ ਜਾਂਦਾ। ਹੁਣ ਦੋ ਤਿੰਨ ਮਹੀਨਿਆਂ ਤੋਂ ਅਸੀਂ ਚੁੱਪ ਕਰਕੇ ਬੈਠੇ ਸੀ ਪਿੰਡਾਂ ਵਾਲੇ ਸਾਰੇ ਕਿ ਇਹ ਬੰਨ ਲੱਗ ਜੂਗਾ, ਬੰਨ ਲੱਗ ਜੂਗਾ। ਜਿਹੜੀ ਪਿਛਲੇ ਪਹਿਲੀ ਤਰੀਕ ਤੋਂ ਮੈਂ ਇਹਦੇ ਮਗਰ ਪਿਆ ਸੀਗਾ ਕਿ ਇਹ ਦੇਖੀਏ ਕਿ ਇਹਦੀ ਕੀ ਕਾਰਵਾਈ ਆ, ਪੂਰੇ ਬੰਨ ਦਾ ਪ੍ਰੋਸੀਜਰ ਕੀ ਆ। ਅਸੀਂ ਖੁਦ ਇਹ ਕੰਮ ਕਰਦੇ ਹਾਂ। ਇਹਦੀ ਸਾਰੀ ਡਿਟੇਲ ਕੱਢਣ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਹਜੇ ਇਹਦਾ ਕੰਮ ਹੀ ਨਹੀਂ ਹੋਣਾ ਗਾ। ਪਰ ਸਾਡੇ ਲੋਕਾਂ ਨੂੰ, ਜਿਹੜੇ ਸਾਡੇ ਭੋਲੇ ਭਾਲੇ ਲੋਕ ਆ, ਇਹਨਾਂ ਨੂੰ ਦਿਲਾਸਾ ਦੇਤਾ ਕਿ ਇਹ ਪਹਿਲੀ ਤਰੀਕ ਨੂੰ ਚੱਲ ਪੈਣਾ, ਫਿਰ ਵੀਹ ਤਰੀਕ ਦੇਤੀ, ਫਿਰ ਪੱਚੀ ਤਰੀਕ ਦੇਤੀ, ਹੁਣ ਪੰਜ ਤਰੀਕ ਦੇਤੀ ਆ, ਤੇ ਅਠਾਈ ਤਰੀਕ ਨੂੰ ਮੈਂ ਧਰਨੇ 'ਤੇ ਬਹਿ ਗਿਆ। ਜਦੋਂ ਇਹ ਸਾਰਾ ਮੈਨੂੰ ਪਤਾ ਲੱਗਿਆ ਨਾ ਵੀ ਨਹੀਂ ਹੋਣਾਗਾ, ਅਠਾਈ, ਹਾਂਜੀ ਹਾਂਜੀ ਅਠਾਈ ਤਰੀਕ ਨੂੰ ਮੈਂ ਧਰਨੇ 'ਤੇ ਬੈਠ ਗਿਆ ਕਿ ਵੀ ਜਿੰਨਾ ਚਿਰ ਇਹ ਬਣਦਾ ਨਹੀਂ ਉਨਾ ਚਿਰ ਉੱਠਣਾ ਨਹੀਂ।
ਅੱਛਾ, ਲਾਰੀ ਚੱਲ ਰਹੀ ਆ।
ਦਸ ਤਰੀਕ ਦਾ ਇਹਨਾਂ ਨੂੰ ਟਾਈਮ ਦੇ ਦਿੱਤਾ, ਜੇ ਬਣਾਉਂਦੇ ਆ ਤਾਂ ਚੰਗੀ ਗੱਲ ਆ, ਨਹੀਂ ਤੇ ਅਸੀਂ ਸਾਧ ਸੰਗਤ ਦੇ ਸੰਯੋਗ ਨਾਲ ਇਹਨੂੰ ਬਣਾਉਣੇ ਚਾਲੂ ਕਰ ਦਾਂਗੇ।
ਅੱਛਾ, ਤੁਸੀਂ ਜਿਵੇਂ ਕਿ ਦੱਸਿਆ ਵੀ ਤੁਸੀਂ ਇੱਕ ਤਰੀਕ ਤੋਂ ਇਸ ਚੀਜ਼ ਦੇ ਮਗਰ ਘੁੰਮ ਰਹੇ ਆ, ਤੇ ਕਿਹਨਾਂ ਕਿਹਨਾਂ ਤੱਕ ਤੁਸੀਂ ਪਹੁੰਚ ਕਰ ਚੁੱਕੇ ਆ ਤੇ ਉੱਥੋਂ ਕੀ ਕੀ ਤੁਹਾਨੂੰ ਜਵਾਬ ਮਿਲਿਆ?
ਹਾਂਜੀ ਹਾਂਜੀ। ਇਹ ਦੇਖੋ ਜੀ, ਅੱਜ ਤਾਂ ਮੈਂ ਤਾਂ ਜ਼ਿਆਦਾਤਰ ਡੀਸੀ ਸਾਹਿਬ ਨੂੰ ਮਿਲਦਾ ਰਿਹਾ ਕਿ ਸਾਨੂੰ ਇਹਦਾ ਦੱਸ ਦਿਓ ਕੋਈ ਹਿਸਾਬ ਕਿਤਾਬ, ਕੀ ਵੀ ਮੰਗ ਪੱਤਰ ਦਿੱਤੇ ਹੋਏ ਆ ਨਾ ਲੋਕਾਂ ਨੇ, ਸਾਰੀ ਪਾਰਟੀਆਂ ਦੇ ਦਿੰਦੇ ਆ, ਸਾਡੇ ਮੋਹਤਬਾਰ ਵੀ ਦੇ ਕੇ ਆਏ ਨੇ।
ਹਾਂਜੀ।
ਅਸੀਂ ਆਪਣੇ ਵੱਲੋਂ ਜਿਹੜੇ ਸਾਡੀ ਯੂਥ ਦੇ ਹੁੰਦੇ ਆ ਨੌਜਵਾਨ ਮੁੰਡੇ, ਇਹਨਾਂ ਨਾਲ ਰਲ ਕੇ ਅਸੀਂ ਵੀ ਦੋ ਤਿੰਨ ਵਾਰੀ ਮੰਗ ਪੱਤਰ ਦਿੱਤਾ। ਪਰ ਮੈਂ ਪਰਸਨਲ ਤੌਰ ਤੇ ਦੋ ਵਾਰੀ ਡੀਸੀ ਸਾਹਿਬ ਕੋਲ ਗਿਆ, ਉਹਨਾਂ ਨੇ ਮੈਨੂੰ ਇਹੀ ਜਵਾਬ ਦਿੱਤਾ ਕਿ ਡੀਸੀ ਸਾਹਿਬ ਮੀਟਿੰਗ ਦੇ ਵਿੱਚ ਨੇ, ਮੈਨੂੰ ਨਹੀਂ ਮਿਲੇ।
ਅੱਛਾ ਜੀ।
ਮੈਂ ਦੋ ਤੋਂ ਢਾਈ ਘੰਟੇ ਵੀ ਵੇਟ ਕਰਕੇ ਆਇਆ ਉੱਥੇ। ਫਿਰ ਮੇਰਾ ਮਨ ਟੁੱਟ ਗਿਆ, ਮੈਂ ਕਿਹਾ ਵੀ ਨਹੀਂ, ਇਹ ਉੱਥੇ ਹੀ ਗੱਲ ਬਣਨੀ ਆ, ਆਪਣੇ ਪਿੰਡ ਤੋਂ ਸ਼ੁਰੂ ਕਰਨਾ ਪੈਣਾ ਵਾ। ਸੋ ਅੱਜ ਸ਼ੁਰੂ ਕਰ ਰਿਹਾ ਔਰ ਪਿੰਡ ਦਾ ਸਹਿਯੋਗ ਮਿਲ ਰਿਹਾ ਵਾ। ਚਲੋ ਪਹਿਲਾਂ ਪਹਿਲਾਂ ਥੋੜ੍ਹਾ ਜਿਹਾ ਦਿੱਕਤ ਆਉਂਦੀ ਆ, ਧਰਨਾ ਕੋਈ ਵੀ ਆ ਉਹਨੂੰ ਪਹਿਲਾਂ ਪਹਿਲਾਂ ਦਿੱਕਤ ਆ।
ਕੋਈ ਵੀ ਕੰਮ ਹਾਂ ਆਰੰਭਣ ਦੇ ਵਿੱਚ ਥੋੜ੍ਹਾ ਹੁੰਦੀ ਹੈ।
ਹਾਂਜੀ। ਔਰ ਹੁਣ ਜਿਹੜੇ ਸਾਡੇ ਜਦੋਂ ਇਹਨਾਂ ਨੂੰ ਪਤਾ, ਹੁਣ ਸਭ ਨੂੰ ਪਤਾ ਲੱਗ ਗਿਆ ਮੇਰੇ ਰਾਹੀਂ ਕਿ ਇਹ ਕੰਮ ਨਹੀਂ ਹੋਣਾ ਗਾ, ਇਹ ਟੈਂਡਰ ਟੁੰਡਰ ਸਾਰੇ ਉੱਦਾਂ ਹੀ ਮੂੰਹ ਜ਼ਬਾਨੀ ਦੇ ਨੇ, ਗੱਲਾਂ ਵਾ ਉਹ ਹੋਈ ਜਾ ਰਹੀਆਂ ਵਾ, ਦੋ ਬੰਦੇ ਇੱਧਰ ਸੁਣ ਲੈਂਦੇ ਆ, ਦੋ ਉੱਧਰ ਸੁਣ ਲੈਂਦੇ ਆ।
ਹੂੰ।
ਅਸੀਂ ਇਹ ਦਸ ਤਰੀਕ ਤੋਂ ਬਾਅਦ ਕਿੱਦਾਂ ਕੰਮ ਚਾਲੂ ਕਰਾਉਣਾ, ਉਹ ਪਿੰਡ ਦੇ ਸਹਿਯੋਗ ਨਾਲ ਚਾਲੂ ਕਰਾਏ ਦੇਣਾ, ਤੁਹਾਡੇ ਸਾਹਮਣੇ ਪਤਾ ਲੱਗ ਜਾਣਾ ਤੁਹਾਨੂੰ।
ਸਾਡੇ ਮਾਣਯੋਗ ਵਿਧਾਇਕ ਸਾਹਿਬ ਉਹ ਤਾਂ ਇੱਕ ਕਰੋੜ ਛਿਆਨਵੇਂ ਲੱਖ ਰੁਪਈਆ ਮੁੱਖ ਮੰਤਰੀ ਰਾਹਤ ਕੋਸ਼ ਦੇ ਵਿੱਚ ਜਿਹੜਾ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਦੇ ਕੇ ਆਏ ਆ, ਤੇ ਤੁਹਾਡੇ ਲਈ ਕੀ ਕੁਛ ਆਇਆ?
ਹਾਂਜੀ। ਸਾਨੂੰ ਪਤਾ ਹੀ ਨਹੀਂ, ਮੋਹਤਬਾਰਾਂ ਨੂੰ ਪਤਾ ਹੋਊਗਾ ਕੀ ਦਿੱਤਾ ਵਾ। ਸਾਡੇ ਤਾਂ ਕਈ ਜਿਹੜੇ ਜਿਨ੍ਹਾਂ ਦੀ ਜ਼ਮੀਨਾਂ ਹੜੀਆਂ ਨੇ, ਉਹਨਾਂ ਨੂੰ ਨਹੀਂ ਮੁਆਵਜ਼ਾ ਮਿਲਿਆ ਹੈਗਾ। ਜ਼ਮੀਨਾਂ ਹੜਨ ਤੋਂ ਬਾਅਦ ਚਲੋ ਵੀਹ ਵੀਹ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਜੇ ਉਹਨਾਂ ਨੇ ਦੇ ਵੀ ਦਿੱਤਾ, ਤਾਂ ਜਿਹੜੀ ਉਹ ਜ਼ਮੀਨ ਆ ਉਹ ਬਣ ਜੂਗੀ ਦੁਬਾਰਾ? ਉਹ ਤਾਂ ਉੱਦਾਂ ਹੀ ਪਈ ਆ ਨਾ, ਸਾਡਾ ਬੰਨ ਵੀ ਉੱਦਾਂ ਹੀ ਪਿਆ ਵਾ। ਉਹਦੇ ਬਾਰੇ ਕੀ ਕੀਤਾ ਉਹਨਾਂ ਨੇ ਜਿਹੜੇ ਉੱਥੇ ਉਹ ਪੈਸੇ ਦੇ ਰਹੇ ਆ? ਤੁਸੀਂ ਆਹ ਦੱਸ ਰਹੇ ਹੋ ਨਾ ਵੀ ਆਹ ਇੱਕ ਕਰੋੜ ਛਿਆਨਵੇਂ ਲੱਖ ਰੁਪਏ ਉਹ ਦੇ ਕੇ ਆਏ ਨੇ। ਹੁਣ ਵੀ ਥੋੜ੍ਹੇ ਦਿਨ ਪਹਿਲਾਂ ਉਹਨਾਂ ਨੇ ਥੋੜ੍ਹੇ ਜਿਹੇ ਪੈਸੇ ਹੋਰ ਦਿੱਤੇ ਆ ਉਹਦੇ ਵਿੱਚ, ਪਰ ਉੱਧਰ ਦੇਣ ਦੀ ਬਜਾਏ ਉਹ ਇੱਥੇ ਹੀ ਦੇ ਦਿੰਦੇ, ਲੋਕਾਂ ਦੀ ਸੋਭਾ ਖੱਟ ਲੈਂਦੇ, ਵੋਟਾਂ ਦੇ ਵਿੱਚ ਜਿੱਤ ਜਾਂਦੇ।
ਸਾਡੇ ਨਾਲ ਇੱਕ ਹੋਰ ਵੀਰ ਜੁੜੇ ਨੇ। ਵੀਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਨਾਮ ਦੱਸੋ, ਕੀ ਨਾਮ ਹੈ ਜੀ?
ਦਵਿੰਦਰ ਸਿੰਘ ਨਾਗਰਾ।
ਅੱਛਾ ਨਗਰਾ ਭਾਜੀ, ਤੁਸੀਂ ਹੁਣ ਭੋਲਾ ਸਿੰਘ ਦੇ ਨਾਲ ਬੈਠੇ ਹੋ ਤੇ ਕੀ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ। ਪ੍ਰਸ਼ਾਸਨ ਤੋਂ ਵੀਰ ਜੀ ਅਸੀਂ ਪਹਿਲੇ ਦਿਨ ਤੋਂ ਹੀ ਮੰਗ ਕਰ ਰਹੇ ਹਾਂ ਵੀ ਇਹਨੂੰ ਛੇਤੀ ਬੰਨ੍ਹ ਲਾਇਆ ਜਾਵੇ ਅਤੇ ਅੱਗੇ ਸਾਡਾ ਤਾਂ ਪਹਿਲਾਂ ਬਹੁਤ ਨੁਕਸਾਨ ਹੋ ਗਿਆ। ਸਾਡੀਆਂ ਪਹਿਲਾਂ ਜ਼ਮੀਨਾਂ ਹੜ੍ਹ ਗਈਆਂ, ਫਸਲਾਂ ਸਾਡੀਆਂ ਹੜ੍ਹ ਗਈਆਂ, ਠੀਕ ਆ। ਚਾਰ ਮਹੀਨਿਆਂ ਤੋਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰ ਰਹੇ ਹਾਂ। ਉਹ ਤਾਂ ਉਹ ਗੱਲ ਆ ਵੀ ਉਹ ਤਰੀਕ 'ਤੇ ਤਰੀਕ ਜਿੱਦਾਂ ਕਹਿੰਦੇ ਨੇ, ਉਹ ਤਰੀਕ ਹੀ ਦੇਈ ਜਾਂਦੇ ਨੇ।
ਹੂੰ।
ਜਾਣੀ ਕੋਈ ਜਿਵੇਂ ਆਪਾਂ ਕਹਿੰਦੇ ਹਾਂ ਵੀ ਕੋਈ ਉਹ ਥੱਲੇ ਧਰਤੀ ਵਾਲਾ ਕੋਈ ਕੰਮ ਨਹੀਂ ਹੈਗਾ, ਬਸ ਉਹ ਹਵਾ ਵਾਲੀਆਂ ਗੱਲਾਂ ਨੇ ਬਸ।
ਹਵਾਈ ਗੱਲ ਹੈ।
ਹਾਂ, ਓਕੇ।
ਤੇ ਤੁਹਾਨੂੰ ਲੱਗਦਾ ਵੀ ਕੁਛ ਇਹ ਧਰਨੇ ਦਾ ਅਸਰ ਹੋਊਗਾ?
ਇਹ ਤਾਂ ਜੀ ਹੁਣ ਮਜਬੂਰ ਹੋ ਕੇ ਕਰਨਾ ਪਿਆ। ਜੇ ਕੁਛ ਕਰਦੇ ਹੁੰਦੇ, ਕੁਛ ਦਿਖਦਾ ਹੁੰਦਾ, ਫਿਰ ਆਪਾਂ ਨੂੰ ਠੰਡ 'ਚ ਬੈਠਣ ਦੀ ਕੀ ਲੋੜ ਸੀਗੀ।
ਨਹੀਂ, ਹਾਲੇ ਤੱਕ ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ ਕਿ ਨਹੀਂ?
ਹਾਲੇ ਤੱਕ ਤਾਂ ਕਿਸੇ ਨੇ ਕੋਈ ਪਹੁੰਚ ਨਹੀਂ ਕੀਤੀ ਹੈਗੀ।
ਉਹ ਪਿੱਛੇ ਸਰਵੇ ਜਿਹਾ ਹੋਣ ਲੱਗ ਰਿਹਾ ਸੀਗਾ, ਉਹ ਕੀ ਬਸ?
ਉਹ ਅੱਜ ਆਏ ਨੇ, ਹੁਣ ਆਏ ਨੇ, ਉਹ ਤਾਂ ਪਹਿਲਾਂ ਵੀ ਮਿਣ ਮੁਣ ਕੇ ਲੈ ਗਏ ਨੇ। ਤਾਂ ਇਹ ਇੱਕ ਜਿਵੇਂ ਆਪਾਂ ਕਹਿੰਦੇ ਨੀ ਕੈਲਕੂਲੇਸ਼ਨ ਹੋ ਰਹੀ ਆ, ਠੀਕ ਹੈ ਜੀ, ਕੋਈ ਇੱਦਾਂ ਹੋ ਗਿਆ, ਵੱਧ ਗਿਆ, ਇੰਨਾ ਹੋ ਗਿਆ ਵਾ, ਉਹ ਕੈਲਕੂਲੇਸ਼ਨ ਹੀ ਹੋ ਰਹੀ ਹਾਲੇ ਤੱਕ ਤਾਂ, ਜ਼ਮੀਨੀ ਪੱਧਰ 'ਤੇ ਕੋਈ ਕੰਮ ਨਹੀਂ ਹੋ ਰਿਹਾ।
ਹੂੰ ਨਹੀਂ, ਜਦੋਂ ਹੜ੍ਹ ਆਏ ਸੀਗੇ ਉਦੋਂ ਤਾਂ ਡੀਸੀ ਸਾਹਿਬ ਵੀ ਆਪ ਨਾਲ ਲੱਗ ਲੱਗ ਕੇ ਬੋਰੇ ਚੁਕਾਉਂਦੇ ਹੁੰਦੇ ਸੀ, ਤੇ ਹੁਣ ਜਦੋਂ ਤੁਸੀਂ ਮਿਲਣ ਜਾਂਦੇ ਹੋ ਤਾਂ ਤੁਹਾਨੂੰ ਮਿਲਣ ਦਾ ਵੀ ਸਮਾਂ ਨਹੀਂ ਦਿੱਤਾ ਜਾਂਦਾ।
ਉਹ ਜਦੋਂ ਇੱਦਾਂ ਸੀ, ਜਦੋਂ ਇਹਨਾਂ ਨੂੰ ਲੱਗ ਰਿਹਾ ਸੀ ਵੀ ਹੁਣ ਪਾਣੀ ਬਾਹਰ ਆ ਜਾਊਗਾ, ਸਾਰਾ ਸ਼ਹਿਰ ਡੁੱਬ ਜਾਊਗਾ, ਜਦੋਂ ਉਹਨਾਂ ਨੂੰ ਗੱਲ ਸਮਝ ਆ ਗਈ ਪਾਣੀ ਦਾ ਬਾਹਰ ਆਣੇ, ਜਿਹਦਾ ਨੁਕਸਾਨ ਦਾ ਹੋਈ ਜਾਣ ਤਾਂ ਬਸ ਠੀਕ ਆ, ਪ੍ਰਸ਼ਾਸਨ ਆਪਣੇ ਕੰਮ ਲੱਗ ਗਿਆ, ਗੱਲ ਖਤਮ।
ਅੱਛਾ, ਮਤਲਬ ਉਹ ਜੋ ਵੀ ਸਾਰੀ ਕਾਰਵਾਈ ਹੋ ਰਹੀ ਸੀ ਸ਼ਹਿਰ ਵਪਾਰੀਆਂ ਨੂੰ ਬਚਾਉਣ ਲਈ ਹੋ ਰਹੀ ਸੀ, ਸਥਾਨਕ ਲੋਕਾਂ ਲਈ ਨਹੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇੱਥੇ ਆਮ ਜਨਤਾ ਦੇ ਗਰੀਬ, ਇਹਨਾਂ ਨੂੰ ਕੋਈ ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ ਡੁੱਬਣ ਨਾ ਡੁੱਬਣ। ਹੁਣ ਕੋਲ ਘਰ ਰਹਿ ਗਏ, ਦੱਸੋ ਫਿਰ ਪਾਣੀ ਆ ਜੇ, ਦੱਸੋ ਕਿ ਕਿੰਨੀ ਜਗ੍ਹਾ ਰਹਿ ਗਈ ਆ।
ਹੁਣ ਤੱਕ ਤਾਂ ਚਾਰ ਮਹੀਨੇ ਹੋ ਗਏ, ਬੰਨ ਲੱਗ ਜਾਣਾ ਚਾਹੀਦਾ ਸੀਗਾ, ਬਹੁਤ ਜ਼ਿਆਦਾ ਢਿੱਲ ਹੋ ਰਹੀ ਆ।
ਬਿਲਕੁਲ ਜੀ, ਦੇਖੋ ਹੁਣ ਅਪ੍ਰੈਲ 'ਚ ਤੁਸੀਂ ਆਮ ਜਿੰਨੇ ਆ ਸਾਰੇ ਸਾਡੇ ਭਾਈਚਾਰੇ ਦੇ ਬੰਦੇ ਸਾਰੇ ਬੈਠੇ ਨੇ, ਸਭ ਨੂੰ ਪਤਾ ਅਪ੍ਰੈਲ 'ਚ ਵਿਸਾਖੀ ਦੇ ਨੇੜੇ ਤੇੜੇ ਪਾਣੀ ਆ ਜਾਂਦਾ।
ਆ ਜਾਂਦਾ ਜੀ।
ਆ ਜਾਂਦਾ।
ਠੀਕ ਹੈ ਜੀ। ਆਹ ਦਿਨ ਕਿਹੜੇ ਰਹਿ ਗਏ? ਆਹ ਜਨਵਰੀ ਆ ਗਈ ਜੀ, ਅਠਾਈਆਂ ਦਾ ਮਹੀਨਾ ਫਰਵਰੀ ਆ, ਮਾਰਚ ਆ, ਦੱਸੋ। ਠੀਕ ਹੈ ਜੀ।
ਹਾਂਜੀ, ਜੇ ਜ਼ਮੀਨਾਂ ਵਾਹੀਯੋਗ ਬਣਦੀਆਂ, ਕਿਸਾਨ ਆਪਣੀ ਕਣਕ ਬੀਜ ਕੇ ਉਹ ਚਾਰ ਪੈਸੇ ਉਹਦੇ ਘਰੇ ਆਉਣ ਵਾਲੇ ਹੁੰਦੇ।
ਬਿਲਕੁਲ ਜੀ, ਹੁਣ ਜਦ ਜ਼ਮੀਨ ਹੀ ਰਹੀ, ਕਣਕ ਕਿੱਥੇ ਬੀਜਣੀ, ਇਹਨਾਂ ਕਿੰਨਾ ਕੁ ਹੋ ਜਾਊਗਾ? ਉਹ ਤਾਂ ਜੇ ਹੁਣ ਆਪਣੀ ਉਹ ਫਸਲ ਹੁੰਦੀ, ਉਹ ਲਾ ਲਓ ਵੀ ਸਾਲ 'ਚ ਲੱਖ ਰੁਪਏ ਦੀ ਫਸਲ ਹੋ ਜਾਂਦੀ ਹੈ ਕਿੱਲੇ ਦੀ, ਤੇ ਵੀਹ ਹਜ਼ਾਰ ਨਾਲ ਕੀ ਬਣਦਾ?
ਹੂੰ
ਉਹ ਤਾਂ ਹੁਣ ਪਤਾ ਨਹੀਂ ਸਾਡੀ ਉਮਰ ਭਰ ਲਈ ਸਾਡੀ ਤਾਂ ਜ਼ਮੀਨ ਖਰਾਬ ਹੋ ਗਈ ਹੈ। ਉਹ ਕਦੋਂ ਵਾਹੀ ਜਾਊ, ਕਦੋਂ ਹੋਊਗੀ?
ਤੇ ਇਹ ਵੀਹ ਹਜ਼ਾਰ ਦੇ ਕੇ ਆਪਣੀ ਮਸ਼ਹੂਰੀਆਂ ਕਰ ਲਈਆਂ ਜੀ।
ਅਸੀਂ ਤਾਂ ਕਹਿੰਦੇ ਉਹ ਸਾਤੋਂ ਦੁੱਗਣੇ ਲੈ ਲੈਣ, ਸਾਡੇ ਜ਼ਮੀਨਾਂ ਭਰ ਦੇਣ। ਸਾਡੀ ਤਾਂ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਬੇਨਤੀ ਹੈ, ਜਿੰਨੇ ਸਾਨੂੰ ਦਿੱਤੇ ਨੇ ਉਹ ਦੁੱਗਣੇ ਤੇ ਲੈ ਲੈਣ, ਅਸੀਂ ਸਾਡੇ ਜ਼ਮੀਨਾਂ ਦੀ ਭਰਪਾਈ ਕਰ ਦੇਣ।
ਸਾਡੇ ਨਾਲ ਇੱਕ ਹੋਰ ਕਿਸਾਨ ਜੁੜੇ ਨੇ। ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸਿਓ ਜੀ, ਕੀ ਹੈ?
ਮੇਰਾ ਨਾਮ ਗਿਆਨ ਸਿੰਘ ਕਹਿੰਦੇ ਆ, ਵੈਸੇ ਤਾਂ ਮੈਨੂੰ ਬੇਲਾ ਕਹਿੰਦੇ ਆ ਜ਼ਿਆਦੇ।
ਅੱਛਾ ਜੀ, ਸਰਕਾਰ ਕਹਿ ਰਹੀ ਹੈ ਕਿ ਇੱਥੇ ਸਾਰੇ ਪਿੰਡ ਨੂੰ ਮੁਆਵਜ਼ਾ ਮਿਲ ਗਿਆ, ਤੁਸੀਂ ਕਹਿੰਦੇ ਹੋ ਤੁਹਾਨੂੰ ਮੁਆਵਜ਼ਾ ਨਹੀਂ ਮਿਲਿਆ,
ਪਰ ਸਾਨੂੰ ਨਹੀਂ ਮਿਲਿਆ।
ਵਜ੍ਹਾ ਤੁਸੀਂ ਇਹੋ ਜਿਹਾ ਕੀ ਮਾੜਾ ਕਰਤਾ?
ਵਜ੍ਹਾ ਅਸੀਂ ਮਾੜਾ ਕੀਤਾ, ਇੱਕ ਤਾਂ ਮੈਂ ਉਦੋਂ ਢਿੱਲਾ ਸੀਗਾ, ਚਲੋ ਭੈਣੀ ਸਾਹਿਬ ਮੈਨੂੰ ਲੈ ਕੇ ਗਏ ਆ ਡੇਰੇ ਵਾਲੇ ਬੰਦੇ ਸਾਡੇ ਪਿੰਡ ਦੇ, ਉੱਥੋਂ ਮੈਨੂੰ ਦਸ ਹਜ਼ਾਰ ਰੁਪਈਆ ਆਇਆ।
ਅੱਛਾ ਜੀ,
ਮੁੰਡੀ ਵਾਲੇ ਨਾਲ ਬੰਦੇ ਬੁਲਾਏ, ਐਮ ਐਲ ਏ ਨਾਲ ਸਾਡੇ ਨਾਲ, ਉਹਨਾਂ ਨੂੰ ਮਿਲੇ ਆ ਕਿ ਨਹੀਂ ਮਿਲੇ, ਪਰ ਮੈਂ ਉੱਦਣ ਗਿਆ ਨਹੀਂ ਹੈਗਾ।
ਹਾਂਜੀ ਜੀ, ਅੱਛਾ ਜੀ,
ਕੁਛ ਬੰਦੇ ਕਹਿੰਦੇ ਮਿਲ ਗਏ, ਕੁਛ ਕਹਿੰਦੇ ਨਹੀਂ ਮਿਲੇ, ਪਰ ਮੈਨੂੰ ਪੰਜੀ ਨਹੀਂ ਮਿਲੀ। ਜ਼ਮੀਨ ਮੇਰੀ ਵੀ ਡਿੱਗ ਗਈ ਆ,
ਅੱਛਾ ਜੀ,
ਪੱਲੇ ਮੇਰੇ ਵੀ ਕੁਛ ਨਹੀਂ ਰਿਹਾ,
ਪਰ ਪੈਸਾ ਕੁਛ ਨਹੀਂ ਮਿਲਿਆ।
ਪੈਸਾ ਕੋਈ ਨਹੀਂ ਮਿਲਿਆ। ਕਹਿੰਦੇ ਤੂੰ ਫਰਦ ਦੇ, ਮੈਂ ਕਿਹਾ ਫਰਦ ਹੁਣ ਮੈਂ ਕਿੰਨੀਆਂ ਕੁ ਫਰਦਾਂ ਦੇਈ ਜਾਵਾਂ? ਇਹਦਾ ਸਰਕਾਰ ਨੂੰ ਸਾਰਾ ਪਤਾ, ਆਧਾਰ ਕਾਰਡ ਲੈ ਜਾਓ, ਜੋ ਮਰਜ਼ੀ ਕੱਢ ਲਓ ਆਧਾਰ ਕਾਰਡ ਤੋਂ, ਚਾਹੇ ਫਰਦ ਕੱਢ ਲਓ, ਚਾਹੇ ਜੋ ਬਿਆਨਾ ਕੱਢ ਲਓ, ਜੋ ਮਰਜ਼ੀ ਕੱਢ ਲਓ, ਸਾਰਾ ਕੁਝ ਹੀ ਮਿਲ ਜਾਂਦਾ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਅਸੀਂ ਸਪੈਸ਼ਲ ਗਦਾਵਰੀਆਂ ਕਰਵਾ ਕੇ ਜਿਹੜਾ ਵੀ ਢੁਕਵਾਂ ਬਣਦਾ ਮੁਆਵਜ਼ਾ ਦੇਵਾਂਗੇ।
ਉਹ ਭਰਾਵਾ ਸਾਡੇ ਕੋਲ ਨਾ ਕੋਈ ਗਦਾਵਰੀ ਵਾਲਾ ਆਇਆ, ਨਾ ਕੋਈ ਢੁਕਵੇਂ ਵਾਲਾ ਆਇਆ, ਨਾ ਕੋਈ ਰੱਜੇ ਵਾਲਾ, ਨਾ ਕੋਈ ਭੁੱਖੇ ਵਾਲਾ, ਸਾਡੇ ਕੋਲ ਸਾਨੂੰ ਕੁਝ ਨਹੀਂ ਮਿਲਿਆ।
ਅੱਛਾ, ਹੁਣ ਤੁਸੀਂ ਫਿਰ ਕੀ ਮੰਗ ਕਰ ਰਹੇ ਹੋ?
ਅਸੀਂ ਮੰਗ ਕੀ ਕਰਨੀ, ਅਸੀਂ ਤਾਂ ਬੰਨ ਮੰਗ ਮੇਨ ਸਾਡੀ ਬੰਨ੍ਹ ਦੀ ਆ, ਬੰਨ ਲੱਗ ਜਵੇ ਵੀ ਜਿਹੜੀਆਂ ਮਾੜੀਆਂ ਮੋਟੀਆਂ ਜ਼ਮੀਨਾਂ, ਚਲੋ ਹੁਣ ਨਹੀਂ ਤਾਂ ਹੋਰ ਦੋ ਸਾਲ ਨੂੰ, ਤਿੰਨ ਸਾਲ ਨੂੰ ਆਬਾਦ ਹੋ ਸਕਦੀਆਂ ਵਾ।
ਅੱਛਾ ਜੀ।
ਜੇ ਹੁਣ ਇਹਨੂੰ ਬੰਨ ਨਾ ਲੱਗਿਆ, ਇਹ ਤਾਂ ਫਿਰ ਪਾਣੀ ਚੱਲੀ ਜਾਣਾ ਇੱਥੇ, ਨਾ ਚੱਲੇ ਨਾ ਬੰਨ ਵੀ ਲਾਇਆ। ਸਭ ਤੋਂ ਪਹਿਲਾਂ ਲੁਧਿਆਣਾ ਡੁੱਬਣਾ ਸੀ, ਬਾਅਦ 'ਚ ਡੁੱਬਣਾ। ਸਭ ਤੋਂ ਪਹਿਲਾਂ ਕਿੱਥੇ ਤੱਕ ਡੁੱਬਣਾ ਤੈਨੂੰ ਮੈਂ ਵੀ ਦੱਸ ਦਿੰਦਾ। ਜਿੱਥੇ ਆਪਣਾ ਦਰੇਸੀ ਆ, ਦਰੇਸੀ ਦੇ ਉਰਲਾ ਪਾਸਾ ਜਿਹੜਾ, ਇੱਕ ਬੰਦਾ ਨਹੀਂ ਬਚਣਾ ਉੱਥੇ
ਹਾਂਜੀ, ਜੇ ਇਹ ਬੰਨ ਨਾ ਲੱਗੇ।
ਜੇ ਬੰਨ ਨਾ ਲੱਗਿਆ। ਅਸੀਂ ਬਚ ਜਾਂਗੇ ਅਜੇ ਘੱਟੋ ਘੱਟ ਨਹੀਂ ਵੀਹ ਫੁੱਟ ਸਾਡੇ ਨਾਲ ਲੁਧਿਆਣਾ ਨੀਵਾਂ ਆ, ਵੀਹ ਫੁੱਟ, ਅਸੀਂ ਵੀਹ ਫੁੱਟ ਉੱਪਰ ਬੈਠੇ ਆ।
ਸਾਡੇ ਨਾਲ ਇੱਕ ਹੋਰ ਬਜ਼ੁਰਗ ਜੁੜੇ ਨੇ। ਸਤਿ ਸ੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ ਜੀ ਆਪਣਾ ਜੀ?
ਸਤਿ ਸ੍ਰੀ ਅਕਾਲ ਜੀ, ਮੇਰਾ ਸੁਖਬੀਰ ਸਿੰਘ ਨਾਮਧਾਰੀ ਜੀ।
ਅੱਛਾ ਬਾਪੂ ਜੀ, ਤੁਸੀਂ ਵੀ ਸਿਆਣੀ ਉਮਰ, ਜਿਹੜੇ ਘਰੇ ਆਰਾਮ ਕਰਦੀ ਉਮਰ ਹੈ, ਇਸ ਉਮਰ 'ਚ ਇੱਥੇ ਧਰਨੇ ਤੇ ਬੈਠੇ, ਕੀ ਮਜਬੂਰੀ ਪੈ ਗਈ?
ਮਜਬੂਰੀ ਕੀ, ਸਾਡਾ ਸਾਰਾ ਕੁਝ ਹੀ ਰੁੜ ਗਿਆ। ਸਾਡੇ ਮਕਾਨ ਸਾਡੇ ਰੁੜ ਗਏ, ਜ਼ਮੀਨ ਸਾਡੀ ਰੁੜ ਗਈ। ਸਾਡਾ ਘੱਟੋ ਘੱਟ ਮੇਰੇ ਖਿਆਲ ਵੀ ਪਿੰਡ ਦਾ ਢਾਈ ਤਿੰਨ ਸੌ ਕਿੱਲਾ ਸਾਡਾ ਰੁੜ ਗਿਆ ਅਤੇ ਮੇਰੇ ਪੱਚੀ ਛੱਬੀ ਕਿੱਲੇ ਮੇਰੇ ਆਪ ਦੇ ਹੀ ਆ, ਉਹ ਰੁੜ ਗਏ। ਅਤੇ ਅਸੀਂ ਇਹੀ ਕਹਿੰਦੇ ਹਾਂ ਸਰਕਾਰ ਨੂੰ ਵੀ ਸਾਡਾ ਮਾੜੇ ਬੰਨ ਲੱਗਿਆ ਜਾਵੇ, ਕੋਈ ਮਾੜੀ ਮੋਟੀ ਗਾਹਾਂ ਆਸ ਹੋ ਜਾਵੇ, ਨਹੀਂ ਤਾਂ ਆਸ ਹੈ ਹੀ ਨਹੀਂ ਤਾਂ ਸਾਡਾ ਪਿੰਡ ਰੁੜ ਜਾਣਾ।
ਹੁਣ ਤੱਕ ਤੁਸੀਂ ਕਿਹਦੇ ਕਿਹਦੇ ਤੱਕ ਪਹੁੰਚ ਕਰ ਚੁੱਕੇ ਆ?
ਅਸੀਂ ਜੀ ਸਾਰੇ ਸਰਕਾਰ ਨੂੰ ਪਹੁੰਚ ਕਰ ਚੁੱਕੇ ਹਾਂ, ਹੁਣ ਤਾਂ ਪਤਾ ਹੀ ਆ ਸਾਰਾ, ਵੀਡੀਓ ਵੀ ਸਾਰਾ ਦਿਖਦਾ ਸਾਰਿਆਂ ਨੂੰ।
ਬਾਵਜੂਦ ਇਹਦੇ ਹਾਲੇ ਤੱਕ ਕੋਈ ਕੰਮ ਨਹੀਂ ਹੋਇਆ।
ਕੋਈ ਨਹੀਂ ਹੋਣਾ ਮੇਰੇ ਹਿਸਾਬ ਨਾਲ, ਤਾਂ ਹੋਣਾ ਹੀ ਨਹੀਂ ਇਸ ਹਿਸਾਬ ਨਾਲ, ਜਿਸ ਹਿਸਾਬ ਨਾਲ ਕੰਮ ਚੱਲ ਰਿਹਾ ਆ। ਮੇਰੇ ਖਿਆਲ ਦੋ ਮਹੀਨੇ ਹੋਰ ਰਹਿ ਗਏ, ਗਾਹਾਂ ਫਿਰ ਸਰਕਾਰ ਆਪਣੀ ਦੂਆ ਬਰਸਾਤ ਚਾਲੂ ਆ,
ਹਾਂ,
ਕੁਛ ਵੀ ਨਹੀਂ ਬਣਨਾ ਇਸ ਹਿਸਾਬ ਨਾਲ ਤਾਂ, ਬਹੁਤ ਕੰਮ ਗਲਤ ਹੋ ਜਾਣਾ ਹੈ।
ਤੁਹਾਨੂੰ ਮੁਆਵਜ਼ਾ ਮਿਲਿਆ ਕੁਛ ਕਿ ਨਹੀਂ?
ਮੁਆਵਜ਼ਾ ਮੁਆਵਜ਼ਾ ਕਾਹਦਾ ਵਾ, ਦਸ ਵੀਹ ਹਜ਼ਾਰ ਨਾਲ ਕੀ ਬਣਦਾ, ਕੁਛ ਵੀ ਨਹੀਂ ਬਣਦਾ ਹੈ। ਜਿੱਥੇ ਅਸੀਂ ਇੰਨੇ ਦਾ ਰੁਪਈਏ ਲਾ ਕੇ ਬੈਠੇ ਹਾਂ, ਮੇਰੇ ਖਿਆਲ ਆ ਛੱਬੀ ਕਿੱਲੇ ਦਾ ਪੂਲਾ ਰੁੜ ਗਿਆ, ਛੇ ਸੱਤ ਲੱਖ ਦਾ ਦੇ ਲਾ ਵੀ ਉਹ ਕਿੰਨਾ ਨੁਕਸਾਨ ਹੋ ਗਿਆ।
ਹੂੰ
ਉਹ ਜਰ ਹੀ ਨਹੀਂ ਸਕਦੇ ਮਤਲਬ ਉਹ। ਫਿਰ ਵੀ ਅਸੀਂ ਉਹਦੇ ਕੋਲੋਂ ਜਿੰਦੇ ਬੈਠੇ ਹਾਂ, ਪਰ ਉਹਦੇ ਕਾਰਨ ਕੋ ਸਾਡੇ ਹੌਸਲੇ ਜਿਹੜੇ ਆ ਨਾ ਉਹ ਬਹੁਤ ਬੁਲੰਦ ਆ। ਉਹ
ਇਹ ਧਰਨਾ ਕਦੋਂ ਤੱਕ ਜਾਰੀ ਰਹੂਗਾ?
ਜਦ ਤੱਕ ਮਨ ਨਹੀਂ ਮਤਲਬ ਲਾਉਂਦੇ ਨਹੀਂ ਕਿ ਜਦ ਲੱਗ ਨਹੀਂ ਜਦ ਬੈਠੇ ਹਾਂ ਅਸੀਂ, ਬੈਠੇ ਆਰਾਮ ਨਾਲ।
ਜਦ ਤੱਕ ਬੈਠੇ ਆ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਉਮਰਾਂ ਬੇਸ਼ੱਕ ਵਡੇਰੀ ਆ ਪਰ ਹੌਸਲੇ ਪੂਰੇ ਬੁਲੰਦ ਆ। ਤੇ ਬਾਪੂ ਜੀ ਹੁਣੀ ਆਪ ਕਹਿ ਰਹੇ ਆ, ਆ ਭੋਲੇ ਭਾਜੀ ਹੁਣੀ ਬੈਠੇ ਆ, ਹੋਰ ਜਿਹੜੇ ਵੀ ਸੰਗਤ ਆ, ਸਾਰਿਆਂ ਦਾ ਇਹੀ ਕਹਿਣਾ ਕਿ ਜਦੋਂ ਤੱਕ ਬੰਨ ਨਹੀਂ ਲੱਗਦਾ ਉਦੋਂ ਤੱਕ ਅਸੀਂ ਇੱਥੇ ਬੈਠੇ ਆ। ਅਸੀਂ ਬਹੁਤ ਦੇਰ ਪ੍ਰਸ਼ਾਸਨ ਦੇ ਝੂਠੇ ਲਾਰੇ, ਝੂਠੇ ਵਾਅਦੇ ਸੁਣ ਲਏ ਆ। ਹੁਣ ਜਦੋਂ ਤੱਕ ਕੰਮ ਸ਼ੁਰੂ ਨਹੀਂ ਹੁੰਦਾ ਉਦੋਂ ਤੱਕ ਅਸੀਂ ਬਿਲਕੁਲ ਯਕੀਨ ਨਹੀਂ ਕਰਦੇ। ਲਫ਼ਜ਼ੀ ਜਾਲ, ਸ਼ਬਦੀ ਜਾਲ ਇਹਨਾਂ ਨੇ ਬਹੁਤ ਬੁਣ ਲਏ ਆ। ਹੁਣ ਅਸੀਂ ਉਦੋਂ ਹੀ ਇੱਥੋਂ ਉੱਠਾਂਗੇ ਜਦੋਂ ਤੱਕ ਕੰਮ ਸ਼ੁਰੂ ਹੋ ਗਿਆ। ਤੇ ਉੱਪਰੋਂ ਆਪਾਂ ਦੇਖ ਸਕਦੇ ਹਾਂ ਠੰਡ ਪੂਰੀ ਪੈ ਰਹੀ ਆ। ਜੇਕਰ ਇੱਥੇ ਰਾਤ ਨੂੰ ਬੈਠਿਆਂ ਦਾ ਠੰਡ ਦੇ ਵਿੱਚ ਕਿਸੇ ਦਾ ਵੀ ਕੋਈ ਨੁਕਸਾਨ ਹੁੰਦਾ, ਉਹਦੇ ਜ਼ਿੰਮੇਵਾਰ ਸਿਰਫ ਔਰ ਸਿਰਫ ਪੰਜਾਬ ਸਰਕਾਰ ਹੋਵੇਗੀ। ਇਸ ਲਈ ਅਸੀਂ ਪੰਜਾਬ ਸਰਕਾਰ ਨੂੰ, ਉਹਨਾਂ ਦੇ ਨੁਮਾਇੰਦਿਆਂ ਨੂੰ, ਸਾਰਿਆਂ ਨੂੰ ਇਹੀ ਹੱਥ ਬੰਨ੍ਹ ਕੇ ਅਪੀਲ ਕਰਦੇ ਹਾਂ ਕਿ ਇਹ ਲੋਕ ਜਿਹੜੇ ਪਹਿਲਾਂ ਤੋਂ ਹੀ ਵਕਤ ਦੀ ਮਾਰ ਦੇ ਸਤਾਏ ਹੋਏ ਆ, ਇਹਨਾਂ ਨੂੰ ਹੋਰ ਨਾ ਸਤਾਇਆ ਜਾਵੇ ਤੇ ਸਮਾਂ ਰਹਿੰਦੇ ਹੀ ਇਹਨਾਂ ਦਾ ਕੰਮ ਜਿਹੜਾ ਉਹ ਮੁਕੰਮਲ ਕਰਕੇ ਇਹਨਾਂ ਦੇ ਜ਼ਮੀਨਾਂ ਨੂੰ ਮੁੜ ਤੋਂ ਵਾਹੀ ਯੋਗ ਬਣਾ ਕੇ ਦਿੱਤਾ ਜਾਣ, ਤਾਂ ਕਿ ਇਹ ਲੋਕ ਵੀ ਆਪਣੀ ਇੱਜ਼ਤ ਦੀ ਰੋਟੀ ਖਾ ਸਕਣ। ਆਪਣੇ ਸਹਿਯੋਗੀ ਕੈਮਰਾਮੈਨ ਬਲਕਾਰ ਸਿੰਘ ਦੇ ਨਾਲ ਮੈਂ ਸੋਨੂ ਮੰਗਲੀ, ਧੰਨਵਾਦ, ਸਤਿ ਸ਼੍ਰੀ ਅਕਾਲ।